ਤੁਸੀਂ ਇਹ ਫੁੱਲਾਂ ਦੀ ਸੇਵਾ ਕਰ ਰਹੇ ਹੋ, ਕਿੰਨੇ ਕੁਇੰਟਲ ਫੁੱਲ ਤੇ ਕਿੱਦਾਂ ਦੇ ਫੁੱਲ ਲਾਏ ਗਏ?
ਇਹ ਤਕਰੀਬਨ ਇਹ ਸਾਰੇ ਵਿਦੇਸ਼ੀ ਫੁੱਲ ਨੇ। ਇਹ ਜਦੋਂ ਦਿੱਲੀਓਂ ਮਤਲਬ ਕਿ ਆਉਂਦੇ ਆ, ਬਾਹਰ ਐਕਸਪੋਰਟ ਹੋ ਕੇ ਆਉਂਦੇ ਆ। 10 ਤੋਂ 15 ਪ੍ਰਕਾਰ ਦੇ ਫੁੱਲ ਨੇ ਜਿਹੜੇ ਇਹ ਇੰਪੋਰਟ ਹੋ ਕੇ ਦਿੱਲੀਓਂ ਅਸੀਂ ਇੱਥੇ ਲੈਂਦੇ ਆ ਜੀ। ਇਹ ਬੰਗਾਲੀ ਕਾਰੀਗਰ ਆ ਜਿਹੜੇ ਸਪੈਸ਼ਲ ਇਸ ਕੰਮ ਵਾਸਤੇ ਹੀ ਹੁੰਦੇ ਆ, ਉਹ ਇਹ ਸਜਾਵਟ ਵਾਸਤੇ ਪੂਰੇ ਤਿਆਰ ਕਰਦੇ ਹੁੰਦੇ ਆ ਜੀ।
ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਹੈ?
ਸੰਗਤ ਤੇ ਮਤਲਬ ਕਿ 5.5 ਸਾਲ ਤੋਂ ਬਾਅਦ ਜਿਹੜੀ ਨਾ ਸੰਗਤ ਦਾ ਹਜੂਮ ਸੁਲਤਾਨਪੁਰ ਦੀ ਬਹੁਤ ਆ ਗਿਆ। ਅੱਗੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਸੁਲਤਾਨਪੁਰ ਦੀ ਕਿੱਥੇ ਆ। ਸਾਡੀ ਜਦੋਂ ਦਾ 5.5 ਸਾਲ ਮਨਾਇਆ ਗਿਆ ਨਾ, ਉਸ ਤੋਂ ਬਾਅਦ ਸੰਗਤ ਦਾ ਬਹੁਤ ਜ਼ਿਆਦਾ ਮਤਲਬ ਕਿ ਉਤਸ਼ਾਹ ਵਾ।
रोज होगा, ग्लैडुला होगा, जरबरा होगा, डेजी होगा, ऑर्किड होगा, एंथोरियम होगा, लिली फ्लावर्स होगा, जिप्सी फ्लावर होगा।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556 ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਜਿੱਥੇ ਸੰਗਤਾਂ ਵੱਡੀ ਗਿਣਤੀ 'ਚ ਪਹੁੰਚ ਰਹੀਆਂ। ਤੁਸੀਂ ਇਹ ਫੁੱਲਾਂ ਦੀ ਸੇਵਾ ਕਰ ਰਹੇ ਹੋ, ਕਿੰਨੇ ਕੁਇੰਟਲ ਫੁੱਲ ਤੇ ਕਿੱਦਾਂ ਦੇ ਫੁੱਲ ਲਾਏ ਗਏ?
ਇਹ ਤਕਰੀਬਨ ਇਹ ਸਾਰੇ ਵਿਦੇਸ਼ੀ ਫੁੱਲ ਨੇ ਜੀ। ਇਹ ਜਦੋਂ ਦਿੱਲੀਓਂ ਮਤਲਬ ਕਿ ਆਉਂਦੇ ਆ, ਬਾਹਰ ਐਕਸਪੋਰਟ ਹੋ ਕੇ ਆਉਂਦੇ ਆ। ਔਰਕਿਡ, ਐਂਥੋਨੀਅਮ, ਡੇਜੀ, ਲਿਲੀ, ਜੈਬਰਾ, ਮਤਲਬ ਕਿ ਘੱਟੋ ਘੱਟ 10 ਤੋਂ 15 ਪ੍ਰਕਾਰ ਦੇ ਫੁੱਲ ਨੇ ਜਿਹੜੇ ਇਹ ਇੰਪੋਰਟ ਹੋ ਕੇ ਦਿੱਲੀਓਂ ਅਸੀਂ ਇੱਥੇ ਲੈਂਦੇ ਆ ਜੀ। ਇਹ ਬੰਗਾਲੀ ਕਾਰੀਗਰ ਆ ਜਿਹੜੇ ਸਪੈਸ਼ਲ ਇਸ ਕੰਮ ਵਾਸਤੇ ਹੀ ਹੁੰਦੇ ਆ, ਉਹ ਇਹ ਸਜਾਵਟ ਵਾਸਤੇ ਪੂਰੇ ਤਿਆਰ ਕਰਦੇ ਪਏ ਆ ਜੀ।
ਕਿੰਨੇ ਸਮੇਂ ਤੱਕ ਇਹ ਸਜਾਵਟ ਜਿਹੜੀ ਹੋ ਜਾਂਦੀ?
ਇਹ ਅੱਜ ਅਸੀਂ ਨਾ ਇਹ ਆਰੰਭ ਇਹਦਾ ਹਮਾਰੇ ਦਾ ਅਖੰਡ ਪਾਠ ਸਾਹਿਬ ਆ, ਉਹ ਸਵੇਰੇ 2 ਵਜੇ ਆਰੰਭ ਹੋਣਾ, ਉਸ ਤੋਂ ਪਹਿਲਾਂ ਪਹਿਲਾਂ ਹੀ ਸਜਾਵਟ ਕਰ ਦੇਣੀ ਹੈ ਜੀ ਅੰਦਰ।
ਪੂਰੇ ਫਰੈਸ਼ ਫੁੱਲ ਹੈ, ਤਾਜ਼ੇ ਫੁੱਲ ਹੈ?
ਬਿਲਕੁਲ ਇਹ ਤਾਜ਼ੇ ਫੁੱਲ, ਇਹ ਫਰੈਸ਼ ਫੁੱਲ ਹੈ ਜੀ ਇਹ।
ਕਿੰਨੇ ਦਿਨ ਤੱਕ ਇਹ ਰਹਿ ਸਕਦੇ ਫੁੱਲ?
ਇਹ ਘੱਟ ਤੋਂ ਘੱਟ 5 ਦਿਨ ਰਹਿ ਸਕਦੇ ਜੀ।
5 ਤੋਂ 6 ਦਿਨ ਇੱਥੇ ਰਹਿ ਸਕਦੇ।
ਪੰਜ ਕੁਛ ਰਹਿ ਸਕਦੇ, ਆਰਾਮ ਨਾਲ ਰਹਿ ਸਕਦੇ ਜੀ।
ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਹੈ?
ਸੰਗਤ ਤੇ ਮਤਲਬ ਕਿ 5.5 ਸਾਲ ਤੋਂ ਬਾਅਦ ਜਿਹੜੀ ਨਾ ਸੰਗਤ ਦਾ ਹਜੂਮ ਸੁਲਤਾਨਪੁਰ ਦੀ ਬਹੁਤ ਆ ਗਿਆ। ਅੱਗੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਸੁਲਤਾਨਪੁਰ ਦੀ ਕਿੱਥੇ ਆ। ਸਾਡੀ ਜਦੋਂ ਦਾ 5.5 ਸਾਲ ਮਨਾਇਆ ਗਿਆ ਨਾ, ਉਸ ਤੋਂ ਬਾਅਦ ਸੰਗਤ ਦਾ ਬਹੁਤ ਜ਼ਿਆਦਾ ਮਤਲਬ ਕਿ ਉਤਸ਼ਾਹ ਵਾ। ਸੰਗਤ ਬਹੁਤ ਜ਼ਿਆਦਾ ਅੱਗੇ ਤੋਂ ਵੱਧਦੀ ਜਾ ਰਹੀ ਆ ਤੇ ਮਤਲਬ ਕਿ ਕੁਝ ਨਹੀਂ ਕਹਿ ਸਕਦੇ ਕਿ ਸੰਗਤ ਕਿੰਨੀ ਆ ਗਈ, ਬੇਅੰਤ ਸੰਗਤ ਆਏਗੀ।
ਠੀਕ ਹੈ। ਸੋ ਇਹ ਸਨ ਜਿਨ੍ਹਾਂ ਨੇ ਤਾਜ਼ੇ ਫੁੱਲਾਂ ਦੀ ਜਿਹੜੀ ਸਜਾਵਟ ਆ ਉਹ ਪਾਲਕੀ ਸਾਹਿਬ ਦੇ ਨਜ਼ਦੀਕ ਕੀਤੀ ਜਾ ਰਹੀ ਹੈ। ਇਹਨਾਂ ਨੇ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੇ ਦੇਸ਼ ਤੋਂ ਵਿਦੇਸ਼ ਤੋਂ ਜਿਹੜੇ ਫੁੱਲ ਆ ਉਹ ਮੰਗਾਏ ਗਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕੋਈ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰਨਗੇ, ਜਿੱਥੇ ਇਹ ਫੁੱਲਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਜੋ ਪਾਲਕੀ ਸਾਹਿਬ ਦੇ ਨਜ਼ਦੀਕ ਲਾਏ ਜਾਣਗੇ, ਜਿੱਥੇ ਅੱਜ ਰਾਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਤਰਕਸਾਰ ਆ ਉਹ ਆਰੰਭ ਹੋ ਜਾਣਗੇ। ਸੋ ਇਹ ਸਾਰੇ ਸੱਜਣ ਜਿਹੜੇ ਨੇ ਬੰਗਾਲ ਤੋਂ ਸੇਵਾ ਕਰਨ ਆਏ ਆ, ਇਹ ਜਿਹੜੀ ਫੁੱਲਾਂ ਦੀ ਸੇਵਾ ਕਰ ਰਹੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
हाँ जी भाजी।
ਕਿਤਨੇ ਤਰ੍ਹਾਂ ਦੇ ਫੁੱਲ ਲੈ ਕੇ ਪਹੁੰਚੇ ਹੋ?
ये मिनिमम 15-20 तरह का फूल होगा।
15 ਤੋਂ 20 ਤਰ੍ਹਾਂ ਦੇ।
हाँ जी, हाँ जी।
ਕੀ ਕੀ ਨਾਮ ਹੈ ਇਹਨਾਂ ਦਾ?
ये कुछ रोज होगा, ग्लैडुला होगा, जरबरा होगा, डेजी होगा, ऑर्किड होगा, एंथोरियम होगा, लिली फ्लावर्स हैगा, जिप्सी प्ले होगा, जरबरा हैगा।
ਇਸ ਸਾਰੇ ਓਰੀਜਨਲ ਫੁੱਲ ਹੈ?
सारे ओरिजिनल है।
ਕਿੰਨੇ ਕੁਆਂਟਲ ਫੁੱਲ ਲੱਗਦੇ?
ਇਹਦਾ तो पीस ਦੇ ਹਿਸਾਬ ਤੇ ਆਉਂਦੇ ਹੈ। ਇਹ ਪੀਸ 20 ਰੁਪਏ, 30 ਰੁਪਏ, 40 ਰੁਪਏ, कोई 50 रुपए का पीस है, अलग अलग तरीके से।
ਕਿੰਨੀ ਜਗ੍ਹਾ 'ਤੇ ਫੁੱਲ ਲੱਗੇਗਾ?
ये पूरा दरबार साहब के अंदर बाहर सारे पूरा दरबार साहब सजाना है।
ਕਿੰਨੀ ਕੁ ਕੀਮਤ ਹੋਏਗੀ?
होगा 3-4 लाख के आसपास होगा।
4 ਲੱਖ ਕੇ ਦਰਬਾਰ ਸਾਹਿਬ ਕੇ। कहाँ से आए हो?
हम लोग ऐसे तो कलकत्ता से है, हम लोग जलंधर रहते हैं।
ਜਲੰਧਰ ਰਹਿੰਦੇ।
हाँ।
ਕਿੰਨੇ ਦਿਨ ਇਸੇ ਰਹਿ ਸਕਦਾ ਫੁੱਲ ਜਿਹੜਾ ਸੀ?
ਇਹ 3-4 ਦਿਨ ਤੱਕ ਰਹੂਗਾ।
ਆਰਾਮ ਨਾਲ ਜਿਹੜਾ
ਆਰਾਮ ਨਾਲ। ਇਹਦੇ ਨਾਲ ਉਹ ਸਪੰਜ ਹੈਗਾ, ਉਹ ਸਪੰਜ ਦਾ ਪਾਣੀ ਹੈਗਾ ਇਹਦੇ ਵਿੱਚ, ਉਹਦੇ ਵਿੱਚ ਫੁੱਲ ਲੱਗਦੇ, ਉਹ ਫੁੱਲ ਬਿਲਕੁਲ ਚੰਗਾ ਰਹੇਗਾ।
ਸੋ ਇਹ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਕਹਿੰਦੇ ਤਿਆਰ ਕੀਤੇ ਗਏ। ਅਸੀਂ ਇੱਥੇ ਹੋਰ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਅੱਜ ਦੀਆਂ ਤਿਆਰੀਆਂ ਮੁਕੰਮਲ ਦੀ ਗੱਲ ਜਿਹੜੀ ਆ ਉਹ ਵੀ ਹੋਵੇਗੀ। ਤੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਹੈ ਭਾਈ ਸਤਨਾਮ ਸਿੰਘ, ਉਹ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਗੁਰਦੁਆਰੇ ਦੇ ਪ੍ਰਬੰਧਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਹੋ ਜਿਹਾ ਮਾਹੌਲ ਹੈ, ਕਿੰਨੀ ਕੁ ਸੰਗਤ ਆਵੇਗੀ, ਕਿਸ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਹੋ ਚੁੱਕੇ ਆ ਤੇ ਕਿੰਨੇ ਵਜੇ ਜਿਹੜਾ ਆ ਉਹ ਅਖੰਡ ਪਾਠ ਸਾਹਿਬ ਆਰੰਭ ਹੋਵੇਗਾ, ਸਾਰੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸ਼ਹਿਨਸ਼ਾਹ ਪਿਤਾ ਜੀ ਦੇ ਪ੍ਰਕਾਸ਼ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵਧੀਆ ਤਿਆਰੀਆਂ ਜਿਹੜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਅਤੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਜਿਨ੍ਹਾਂ ਨੂੰ ਅੱਜ ਪੰਜਵੀਂ ਵਾਰ ਪ੍ਰਧਾਨ ਵੀ ਚੁਣਿਆ ਗਿਆ ਹੈ, ਤੋ ਉਹਨਾਂ ਨੂੰ ਵੀ ਵਧਾਈ ਹੋਵੇ। ਤੋ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਸਮੂਹ ਮੈਂਬਰ ਸਾਹਿਬਾਨ ਅਤੇ ਸਮੂਹ ਸਾਧ ਸੰਗਤ, ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ ਦੁਆਰਾ ਇਹ ਮਹਾਨ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਆਪ ਜੀ ਦੇਖ ਸਕਦੇ ਹੋ ਕੰਪਲੈਕਸ ਦੀ ਜਿਹੜੀ ਸਜਾਵਟ ਹੈ, ਬੜੀ ਸੁੰਦਰ ਤਰੀਕੇ ਦੇ ਨਾਲ ਪ੍ਰਾਈਮ ਸਿੱਖ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਇਹ ਜਿਹੜੀ ਡੈਕੋਰੇਸ਼ਨ ਕੀਤੀ ਹੈ ਅਤੇ ਆਪ ਜੀ ਦੇ ਹੋਰ ਵੀ ਦੇਖ ਰਹੇ ਹੋ ਆਸੇ-ਪਾਸੇ ਸਾਰੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ।
ਕਿ ਜਿਹੜੇ ਪ੍ਰਬੰਧ ਆ ਉਹ ਮੁਕੰਮਲ ਹੋ ਚੁੱਕੇ ਆ ਤੇ ਅੱਜ ਅਖੰਡ ਪਾਠ ਸਾਹਿਬ ਕਿੰਨੇ ਕੁ ਵਜੇ ਆਰੰਭ ਹੋਣਗੇ?
ਜਿਵੇਂ ਜੀ ਵੈਸੇ ਤਾਂ ਜਿਹੜੇ ਅਖੰਡ ਪਾਠ ਸਾਹਿਬ 10, 10:30 ਵਜੇ ਸਵੇਰੇ ਆਰੰਭ ਹੋ ਗਏ ਨੇ ਬਾਕੀ ਦੇ ਗੁਰੂ ਘਰਾਂ ਦੇ ਵਿੱਚ, ਪਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀ ਜੋ ਪੁਰਾਤਨ ਰਵਾਇਤ ਚੱਲੀ ਆ ਰਹੀ ਹੈ, ਪੁਰਾਤਨ ਗੁਰਸਿੱਖਾਂ ਨੇ ਚਲਾਈ ਹੋਈ ਹੈ, ਤਾਂ ਬੜੀ ਸੁੰਦਰ ਰਵਾਇਤ ਹੈ, ਇੱਕ ਵੱਖਰਾ ਉਹਦੇ ਨਾਲ ਆਨੰਦ ਵੀ ਬਣਦਾ ਹੈ ਕਿ ਅੱਜ ਅੰਮ੍ਰਿਤ ਵੇਲੇ 2:30 ਵਜੇ, ਭਾਵ ਕਿ 3-4 ਦੀ ਦਰਮਿਆਨੀ ਰਾਤ ਕਹਿ ਦਈਦਾ, ਪਰ 4 ਦੀ ਜੇ ਅੱਜ ਦੇ ਹਿਸਾਬ ਦੇ ਨਾਲ ਦੇਖੀਏ, 4 ਤਰੀਕ ਨੂੰ 2:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ ਤੇ 6 ਤਰੀਕ ਨੂੰ ਜਦੋਂ 6 ਤਰੀਕ ਚੜ੍ਹ ਜਾਣੀ ਹੈ ਤੇ 1:40 ਅੰਮ੍ਰਿਤ ਵੇਲੇ ਇਹਨਾਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣੇ।
ਜੀ, ਤੇ ਕੱਲ ਨਗਰ ਕੀਰਤਨ ਦਾ ਕੀ ਰੂਟ ਪਲਾਨ ਰਹੇਗਾ ਤੇ ਕਿੰਨੇ ਵਜੇ ਆਰੰਭ ਹੋਵੇਗਾ?
ਨਗਰ ਕੀਰਤਨ ਜਿਹੜਾ ਹੈ, ਇਸ ਵਾਰ ਸਾਧ ਸੰਗਤ ਨੂੰ ਅਸੀਂ ਦੱਸ ਦਈਏ ਕਿ ਦੋ ਨਗਰ ਕੀਰਤਨ ਆਰੰਭ ਹੋਣੇ ਨੇ। ਇੱਕ ਗੁਰਦੁਆਰਾ ਬੇਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ 350 ਸਾਲਾ ਸ਼ਤਾਬਦੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰਦੁਆਰਾ ਧੋਬੜੀ ਸਾਹਿਬ ਤੋਂ ਚੱਲ ਕਰਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਨਗਰ ਕੀਰਤਨ ਜਿਹੜਾ ਦੇਰ ਰਾਤ ਅੱਜ ਇਸ ਸਥਾਨ ਤੇ ਪਹੁੰਚੇਗਾ। ਤੋ ਅੰਮ੍ਰਿਤ ਵੇਲੇ ਲਗਭਗ 7-8 ਵਜੇ ਉਹ ਨਗਰ ਕੀਰਤਨ ਦੀ ਪਹਿਲਾਂ ਰਵਾਨਗੀ ਇੱਥੋਂ ਹੋਏਗੀ। ਜਿਹੜਾ ਸਤਿਗੁਰਾਂ ਦਾ ਸਾਲਾਨਾ ਨਗਰ ਕੀਰਤਨ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ, ਉਹ ਗੁਰਦੁਆਰਾ ਸੰਤ ਘਾਟ ਤੋਂ ਲਗਭਗ 9, 9:30 ਜਾਂ 10 ਵੀ ਹੋ ਸਕਦੇ, ਕਿਉਂਕਿ ਇਹ ਵੀ ਨਗਰ ਕੀਰਤਨ ਆਪਾਂ ਤੋਰਨਾ। ਤੇ ਇਹਦੇ ਤੋਂ ਬਾਅਦ ਫਿਰ ਉਹ ਨਗਰ ਕੀਰਤਨ ਜਿਹਦੇ ਵਿੱਚ ਸਾਰੀ ਸੰਗਤ ਨੇ ਸ਼ਾਮਲ ਹੋਣਾ ਹੈ, ਉਹ ਨਗਰ ਕੀਰਤਨ ਤੁਰ ਕੇ ਸਾਰੇ ਸ਼ਹਿਰ ਦੇ ਵਿੱਚ ਪੜਾਅ ਦਰ ਪੜਾਅ ਹੁੰਦਾ ਹੋਇਆ ਫਿਰ ਦੇਰ ਰਾਤਰੀ ਗੁਰਦੁਆਰਾ ਬੇਰ ਸਾਹਿਬ ਵਿਖੇ ਪਹੁੰਚਣਾ ਅਤੇ ਜਿਵੇਂ ਨਗਰ ਕੀਰਤਨ ਪਹੁੰਚਣਾ ਹੈ, ਉਸ ਤੋਂ ਬਾਅਦ ਫਿਰ ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਜਿਹੜੇ ਦੀਵਾਨ ਨੇ ਉਹ ਆਰੰਭ ਹੋ ਜਾਣੇ ਨੇ, ਜਿਹੜੇ 6 ਦੀ ਅੰਮ੍ਰਿਤ ਵੇਲੇ ਤੱਕ ਚੱਲਣਗੇ।
ਜੀ, ਸੰਗਤਾਂ ਦੇ ਕਿੰਨੇ ਕੁ ਪਹੁੰਚਣ ਦੀ ਉਮੀਦ ਆ? ਔਰ ਅੱਜ ਵੀ ਸੰਗਤ ਦੇਖੀ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਚੁੱਕੀ ਆ ਔਰ 3-4 ਦਿਨ ਲਗਾਤਾਰ ਇਹ ਚੱਲਣਾ, ਸੰਗਤਾਂ ਦੇ ਠਹਿਰਨ ਦਾ ਪ੍ਰਬੰਧ, ਪ੍ਰਸ਼ਾਦੇ ਦਾ ਪ੍ਰਬੰਧ, ਬਾਕੀ ਪ੍ਰਬੰਧ ਮੁਕੰਮਲ ਹੋ ਚੁੱਕੇ?
ਹਾਂਜੀ, ਸੰਗਤ ਦਾ ਇਸ ਵਾਰੀ ਕਾਫੀ ਜ਼ਿਆਦਾ ਮੁਹਾੜ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜ਼ਿਆਦਾ ਉਤਸ਼ਾਹ ਬਣਿਆ ਹੋਇਆ, ਕਿਉਂਕਿ ਦੀਵਾਲੀ ਲਗਭਗ ਨੇੜੇ ਹੀ ਸੀ ਇਸ ਵਾਰ, ਤੇ ਇਸ ਵਾਰ ਨਵੰਬਰ ਦੇ ਪਹਿਲੇ ਹਫ਼ਤੇ ਹੀ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਆਇਆ। ਤੇ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀ ਸੰਗਤ ਹੈ ਉਹ ਲਗਭਗ ਹਫ਼ਤਾ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਈ ਹੈ। ਕੱਲ ਵੀ ਬਹੁਤ ਜ਼ਿਆਦਾ ਸੰਗਤ ਦਾ ਭਾਰੀ ਇਕੱਠ ਸੀ ਉੱਥੇ। ਤੇ ਜਿਵੇਂ ਜਿਵੇਂ ਹੁਣ ਮੇਲਾ ਸ਼ੁਰੂ ਹੋ ਚੁੱਕਾ ਹੈ ਤੇ ਵੇਖੋ ਸੰਗਤ ਪਹਿਲਾਂ ਨਾਲੋਂ ਕਾਫੀ ਸੰਗਤ ਆਉਣ ਦਾ ਅਨੁਮਾਨ ਹੈ, ਤਾਂ ਆਉਣਾ ਵੀ ਚਾਹੀਦਾ ਹੈ, ਕਿਉਂਕਿ ਸਾਡੇ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਹੋਵੇ ਤੇ ਅਸੀਂ ਘਰੇ ਘਰੇ ਬੈਠੇ ਰਹੀਏ, ਸਾਨੂੰ ਜਚਦਾ ਨਹੀਂ। ਕਰਕੇ ਸਾਨੂੰ ਘਰਾਂ ਦੇ ਵਿੱਚੋਂ ਨਿਕਲ ਕੇ ਗੁਰੂ ਘਰ ਦੀਆਂ ਰੌਣਕਾਂ ਵਧਾਉਣੀਆਂ ਚਾਹੀਦੀਆਂ, ਸੇਵਾਵਾਂ ਕਰੀਏ। ਸਾਲ ਬਾਅਦ ਇਹ ਜਿਹੜਾ ਜੋੜ ਮੇਲਾ ਆਉਂਦਾ ਹੈ, ਸੇਵਾਵਾਂ ਕਰੀਏ ਲੰਗਰਾਂ ਦੇ ਵਿੱਚ ਅਤੇ ਹੋਰ ਜਿੱਥੇ ਜਿੱਥੇ ਵੀ ਲੋੜ ਹੈ ਪ੍ਰਬੰਧ ਦੇ ਵਿੱਚ ਸਾਥ ਦਈਏ, ਜੋ ਕਿ ਪ੍ਰਬੰਧ ਭਾਵੇਂ ਸ਼੍ਰੋਮਣੀ ਕਮੇਟੀ ਦੇ ਅਧੀਨ ਹੁੰਦਾ ਹੈ, ਪਰ ਜਿਹੜਾ ਸੇਵਾਵਾਂ ਨੇ ਤਕਰੀਬਨ ਸਾਰੀਆਂ ਸਾਧ ਸੰਗਤ ਵੱਲੋਂ ਹੀ ਨਿਭਾਈਆਂ ਜਾਂਦੀਆਂ।
ਬਹੁਤ ਧੰਨਵਾਦ ਜੀ। ਇਹ ਸਨ ਗੁਰੂ ਘਰ ਦੇ ਹੈੱਡ ਗ੍ਰੰਥੀ, ਜਿਨ੍ਹਾਂ ਨੇ ਸਾਨੂੰ ਦੱਸਿਆ ਔਰ ਸਾਂਝ ਪਾਈ ਸਾਡੇ ਨਾਲ ਕਿ ਕਿਵੇਂ ਕਿਵੇਂ ਪ੍ਰਬੰਧ ਕੀਤੇ ਜਾ ਰਹੇ ਨੇ।